ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਦੇ ਮਹਿਸੂਸ ਕੀਤਾ ਹੈ ਕਿ ਅਸੀਂ ਇੱਕ ਅਜਿਹੀ ਦੌੜ ਵਿੱਚ ਭੱਜ ਰਹੇ ਹਾਂ ਜਿੱਥੇ ਮੰਜ਼ਿਲ ਤਾਂ ਹੈ ਪਰ ਸ਼ਾਇਦ ਸਕੂਨ ਨਹੀਂ? ਅਸੀਂ ਸਵੇਰ ਤੋਂ ਸ਼ਾਮ ਤੱਕ ਦੁਨੀਆ ਦੀਆਂ ਉਮੀਦਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਦੇ ਹਾਂ, ਕੰਮ ਤੇ, ਘਰ ਵਿੱਚ, ਸੋਸ਼ਲ ਮੀਡੀਆ ਤੇ। ਹਰ ਥਾਂ ਇੱਕ ਅਦਿੱਖ ਜਿਹਾ ਦਬਾਅ ਹੈ ਖੁਦ ਨੂੰ ਸਾਬਿਤ ਕਰਨ ਦਾ, ਦੂਜਿਆਂ ਤੋਂ ਪ੍ਰਵਾਨਗੀ ਲੈਣ ਦਾ। ਤੇ ਇਸ ਭੱਜ ਦੌੜ ਵਿੱਚ ਨਾ ਕਈ ਵਾਰ ਇੰਜ ਲੱਗਦਾ ਜਿਵੇਂ ਸਾਡੇ ਸਾਰੇ ਸਹਾਰੇ, ਸਾਡੀਆਂ ਸਾਰੀਆਂ ਤਾਕਤਾਂ ਜਵਾਬ ਦੇ ਗਈਆਂ ਹੋਣ। ਇੱਕ ਖਲਾ ਜਿਹਾ ਮਹਿਸੂਸ ਹੁੰਦਾ ਹੈ। ਅੱਜ ਅਸੀਂ ਉਸੇ ਖਲਾ ਨੂੰ ਭਰਨ ਵਾਲੇ ਇੱਕ ਅਨਮੋਲ ਖਜ਼ਾਨੇ ਦੀ ਗੱਲ ਕਰਾਂਗੇ। ਅਸੀਂ ਗੁਰੂ ਰਾਮਦਾਸ ਜੀ ਦੇ ਇੱਕ ਪਾਵਨ ਸ਼ਬਦ ਦੀ ਛਾਂ ਹੇਠ ਬੈਠਾਂਗੇ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 735 ਤੇ ਰਾਗ ਸੂਹੀ ਵਿੱਚ ਦਰਜ ਹੈ। ਇਹ ਮਹੱਲਾ 4 ਦਾ ਸ਼ਬਦ ਹੈ, ਜੋ 25 ਜਨਵਰੀ 2026 ਨੂੰ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਅੰਮ੍ਰਿਤ ਵੇਲੇ ਦੇ ਮੁੱਖ ਵਾਕ ਵਜੋਂ ਆਇਆ ਹੈ। ਸਾਡਾ ਮਕਸਦ ਕੋਈ ਵਿਦਵੱਤਾ ਭਰਪੂਰ ਵਿਆਖਿਆ ਕਰਨਾ ਨਹੀਂ, ਬਲਕਿ ਇਹ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਜਦੋਂ ਸਾਰੇ ਦੁਨਿਆਵੀ ਸਹਾਰੇ ਧੋਖਾ ਦੇ ਜਾਂਦੇ ਨੇ ਤਾਂ ਉਹ ਕਿਹੜਾ ਇੱਕ ਅਟੁੱਟ ਆਸਰਾ ਹੈ ਜੋ ਸਾਨੂੰ ਡਿੱਗਣ ਤੋਂ ਬਚਾਉਂਦਾ ਤੇ ਸਾਡੇ ਅੰਦਰ ਅਸਲ ਸ਼ਕਤੀ ਪੈਦਾ ਕਰਦਾ।
ਇਹ ਇੱਕ ਅਹਿਸਾਸ ਹੈ। ਇਹ ਉਸ ਪਲ ਦੀ ਗੱਲ ਕਰਦਾ ਹੈ ਜਦੋਂ ਇਨਸਾਨ ਹਰ ਪਾਸਿਓਂ ਥੱਕ ਹਾਰ ਕੇ ਆਪਣੇ ਸਾਰੇ ਹਥਿਆਰ ਸੁੱਟ ਕੇ ਕਹਿੰਦਾ ਹੈ, ਮੇਰੇ ਵੱਸ ਕੁਛ ਨਹੀਂ। ਅਤੇ ਅਧਿਆਤਮਕਤਾ ਕਹਿੰਦੀ ਹੈ ਕਿ ਅਸਲ ਯਾਤਰਾ ਉਹ ਇਸੇ ਸਮਰਪਣ ਤੋਂ ਸ਼ੁਰੂ ਹੁੰਦੀ ਹੈ। ਇਹ ਸ਼ਬਦ ਸਾਨੂੰ ਸਿਖਾਉਂਦਾ ਹੈ ਕਿ ਅਸਲ ਬਾਦਸ਼ਾਹੀ ਬਾਹਰ ਨਹੀਂ, ਸਗੋਂ ਆਪਣੇ ਮਨ ਦੇ ਅੰਦਰ ਸਥਾਪਿਤ ਕਰਨੀ ਹੈ। ਇੱਕ ਅਜਿਹੀ ਅੰਦਰੂਨੀ ਖੁਦਮੁਖਤਿਆਰੀ ਜਿੱਥੇ ਸਾਡੀਆਂ ਖੁਸ਼ੀਆਂ ਜਾਂ ਗਮੀਆਂ ਦੁਨੀਆ ਦੀਆਂ ਰਾਵਾਂ ਤੇ ਨਿਰਭਰ ਨਾ ਹੋਣ।
ਅੰਦਰੂਨੀ ਖੁਦਮੁਖਤਿਆਰੀ, ਵਾਹ, ਇਹ ਬਹੁਤ ਡੂੰਘਾ ਵਿਚਾਰ ਹੈ। ਆਓ ਇਸੇ ਭਾਵਨਾ ਨਾਲ ਸ਼ਬਦ ਦੇ ਕੇਂਦਰੀ ਧੁਰੇ ਰਹਾਉ ਦੀਆਂ ਤੁਕਾਂ ਤੋਂ ਗੱਲ ਸ਼ੁਰੂ ਕਰੀਏ। ਗੁਰੂ ਸਾਹਿਬ ਕਹਿੰਦੇ ਨੇ, ਮੈਂ ਹਰ ਹਰ ਨਾਮ ਧਰ ਸੋਈ, ਜਿਉ ਭਾਵੇ ਤਿਉ ਰਾਖੂੰ ਮੇਰੇ ਸਾਹਿਬ, ਮੈਂ ਤੁਝ ਬਿਨ ਅਵਰੂ ਨ ਕੋਈ। ਭਾਵ ਮੇਰੇ ਲਈ ਤਾਂ ਹਰੀ ਦਾ ਨਾਮ ਹੀ ਇੱਕੋ ਇੱਕ ਆਸਰਾ, ਇੱਕੋ ਇੱਕ ਟੇਕ ਹੈ। ਹੇ ਮੇਰੇ ਮਾਲਿਕ, ਜਿਵੇਂ ਤੈਨੂੰ ਠੀਕ ਲੱਗਦਾ ਉਹ ਵੀ ਮੇਰੀ ਰੱਖਿਆ ਕਰ, ਤੇਰੇ ਬਿਨਾਂ ਮੇਰਾ ਹੋਰ ਕੋਈ ਹੈ ਹੀ ਨਹੀਂ। ਪਰ ਜਦੋਂ ਮੈਂ ਪੜ੍ਹਦਾ ਹਾਂ ਤਾਂ ਮਨ ਵਿੱਚ ਇੱਕ ਸਵਾਲ ਉੱਠਦਾ। ਅਸੀਂ ਸਮਾਜ ਵਿੱਚ ਰਹਿੰਦੇ ਹਾਂ, ਸਾਡੀ ਜ਼ਿੰਦਗੀ ਪਰਿਵਾਰ, ਦੋਸਤਾਂ, ਸਹਿਕਰਮੀਆਂ ਦੇ ਆਲੇ ਦੁਆਲੇ ਘੁੰਮਦੀ ਹੈ। ਤਾਂ ਫਿਰ ਇਹ ਕਹਿਣਾ ਕਿ ਮੇਰਾ ਤੇਰੇ ਬਿਨਾਂ ਕੋਈ ਨਹੀਂ, ਕੀ ਇਹ ਇੱਕ ਤਰ੍ਹਾਂ ਨਾਲ ਸਮਾਜ ਤੋਂ ਵੱਖ ਹੋਣ ਵਾਲੀ ਗੱਲ ਨਹੀਂ? ਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਸਾਨੂੰ ਆਪਣੇ ਦੁੱਖ ਕਿਸੇ ਨਾਲ ਸਾਂਝੇ ਹੀ ਨਹੀਂ ਕਰਨੇ ਚਾਹੀਦੇ?
ਦੇਖੋ, ਇਹ ਬਹੁਤ ਹੀ ਸੁਭਾਵਿਕ ਅਤੇ ਬਹੁਤ ਜ਼ਰੂਰੀ ਸਵਾਲ ਹੈ। ਗੁਰਬਾਣੀ ਸਾਨੂੰ ਦੁਨੀਆ ਛੱਡਣ ਲਈ ਨਹੀਂ ਕਹਿੰਦੀ, ਸਗੋਂ ਦੁਨੀਆ ਵਿੱਚ ਰਹਿਣ ਦਾ ਸਹੀ ਢੰਗ ਸਿਖਾਉਂਦੀ ਹੈ। ਇੱਥੇ ਗੁਰੂ ਸਾਹਿਬ ਰਿਸ਼ਤਿਆਂ ਨੂੰ ਤੋੜਨ ਦੀ ਗੱਲ ਨਹੀਂ ਕਰ ਰਹੇ, ਸਗੋਂ ਨਿਰਭਰਤਾ ਦੀਆਂ ਜ਼ੰਜੀਰਾਂ ਨੂੰ ਤੋੜਨ ਦੀ ਗੱਲ ਕਰ ਰਹੇ ਨੇ।
ਅੱਛਾ।
ਦੋਵਾਂ ਵਿੱਚ ਬਹੁਤ ਵੱਡਾ ਫਰਕ ਹੈ। ਅਸੀਂ ਅੱਜ ਇੱਕ ਅਜਿਹੇ ਦੌਰ ਵਿੱਚ ਹਾਂ ਜਿੱਥੇ ਪ੍ਰਵਾਨਗੀ ਦੀ ਲਤ, ਯਾਨੀ Approval Addiction, ਇੱਕ ਆਮ ਜਿਹੀ ਗੱਲ ਬਣ ਗਈ ਹੈ, ਹੈ ਨਾ?
ਹਾਂ, ਬਿਲਕੁਲ।
ਅਸੀਂ ਛੁੱਟੀਆਂ ਤੇ ਜਾਂਦੇ ਹਾਂ, ਪਰ ਸਾਡਾ ਧਿਆਨ ਸੁੰਦਰ ਨਜ਼ਾਰਿਆਂ ਦਾ ਆਨੰਦ ਲੈਣ ਦੀ ਬਜਾਏ ਇਸ ਗੱਲ ਤੇ ਹੁੰਦਾ ਹੈ ਕਿ ਇੰਸਟਾਗ੍ਰਾਮ ਤੇ ਫੋਟੋ ਪਾਉਣ ਤੇ ਕਿੰਨੇ ਲਾਈਕਸ ਆਉਣਗੇ।
ਸਹੀ ਗੱਲ ਹੈ।
ਇਸ ਗੱਲ ਤੇ ਹੁੰਦਾ ਹੈ ਕਿ ਸਾਡਾ ਬੌਸ ਤਾਰੀਫ ਕਰੇਗਾ ਜਾਂ ਨਹੀਂ। ਇਹ ਹੈ ਨਿਰਭਰਤਾ। ਗੁਰੂ ਸਾਹਿਬ ਕਹਿ ਰਹੇ ਨੇ ਕਿ ਆਪਣਾ ਦੁੱਖ ਸੁੱਖ ਦੁਨੀਆ ਅੱਗੇ ਜ਼ਰੂਰ ਰੱਖੋ, ਪਰ ਸਹਾਰੇ ਦੀ ਉਮੀਦ ਉਹ ਸਿਰਫ ਉਸ ਇੱਕ ਤੋਂ ਰੱਖੋ। ਕਿਉਂਕਿ ਦੁਨਿਆਵੀ ਸਹਾਰੇ ਤਾਂ ਮੌਸਮ ਵਾਂਗ ਬਦਲਦੇ ਨੇ, ਪਰ ਉਹਦੀ ਬਾਣ ਹਮੇਸ਼ਾ ਕਾਇਮ ਰਹਿੰਦਾ।
ਇਹ ਦਿਲਚਸਪ ਹੈ ਕਿ ਤੁਸੀਂ ਨਿਰਭਰਤਾ ਅਤੇ ਰਿਸ਼ਤਿਆਂ ਵਿੱਚ ਫਰਕ ਦੱਸਿਆ, ਪਰ ਇਸ ਨੂੰ ਅਮਲ ਵਿੱਚ ਲਿਆਉਣਾ ਇਹ ਤਾਂ ਕਾਫੀ ਔਖਾ ਹੋਵੇਗਾ। ਜਦੋਂ ਮਨ ਦੁਖੀ ਹੁੰਦਾ ਹੈ ਤਾਂ ਸੁਭਾਵਿਕ ਤੌਰ ਤੇ ਕਿਸੇ ਆਪਣੇ ਨੂੰ ਲੱਭਦਾ ਹੈ। ਇਸ ਆਦਤ ਨੂੰ ਬਦਲ ਕੇ ਹਰ ਗੱਲ ਉਸ ਅਦਿੱਖ ਸ਼ਕਤੀ ਅੱਗੇ ਰੱਖਣ ਲਈ ਤਾਂ ਬਹੁਤ ਅਭਿਆਸ ਤੇ ਵਿਸ਼ਵਾਸ ਚਾਹੀਦਾ ਹੋਵੇਗਾ।
ਬਿਲਕੁਲ, ਇਸ ਲਈ ਅਭਿਆਸ ਅਤੇ ਵਿਸ਼ਵਾਸ ਦੋਵਾਂ ਦੀ ਲੋੜ ਹੈ, ਪਰ ਇਸ ਦਾ ਫਲ ਵੀ ਬਹੁਤ ਵੱਡਾ ਹੈ। ਜਦੋਂ ਕੋਈ ਇਨਸਾਨ ਇਹ ਫੈਸਲਾ ਕਰ ਲੈਂਦਾ ਹੈ ਨਾ ਕਿ ਮੈਂ ਆਪਣੀ ਮਾਨਸਿਕ ਤੇ ਭਾਵਨਾਤਮਕ ਸਥਿਰਤਾ ਲਈ ਦੁਨੀਆ ਤੇ ਨਿਰਭਰ ਨਹੀਂ ਹੋਣਾ, ਤਾਂ ਉਸ ਨੂੰ ਇੱਕ ਅਜਿਹੀ ਚੀਜ਼ ਮਿਲਦੀ ਹੈ ਜਿਸ ਨੂੰ ਅਸਾਧਾਰਨ ਮਾਨਸਿਕ ਸਪਸ਼ਟਤਾ, ਯਾਨੀ ਰੈਡੀਕਲ ਮੈਂਟਲ ਕਲੈਰਿਟੀ ਕਹਿ ਸਕਦੇ ਹਾਂ।
ਅੱਛਾ, ਉਹ ਕੀ ਹੈ?
ਫਿਰ ਤੁਸੀਂ ਦੁਨੀਆ ਵਿੱਚ ਵਿਚਰਦੇ ਹੋ, ਸਭ ਨਾਲ ਪਿਆਰ ਨਾਲ ਰਹਿੰਦੇ ਹੋ, ਪਰ ਅੰਦਰੋਂ ਆਜ਼ਾਦ ਹੁੰਦੇ ਹੋ। ਇਹੀ ਅਸਲ ਅੰਦਰੂਨੀ ਖੁਦਮੁਖਤਿਆਰੀ ਹੈ।
ਵਾਹ, ਮਤਲਬ ਬਾਹਰੀ ਸ਼ੋਰ ਨੂੰ ਬੰਦ ਕਰਕੇ ਅੰਦਰ ਦੀ ਆਵਾਜ਼ ਸੁਣਨਾ।
ਜੀ।
ਅਤੇ ਇਸ ਵਿਸ਼ਵਾਸ ਨੂੰ ਹੋਰ ਪੱਕਾ ਕਰਨ ਲਈ ਗੁਰੂ ਸਾਹਿਬ ਕੁਦਰਤ ਵਿੱਚੋਂ ਕੁਝ ਅਜਿਹੀਆਂ ਉਦਾਹਰਣਾਂ ਦਿੰਦੇ ਨੇ ਜੋ ਸੋਚਣ ਲਈ ਮਜਬੂਰ ਕਰ ਦਿੰਦੀਆਂ ਨੇ।
ਉਹ ਕਹਿੰਦੇ ਨੇ, ਬੱਕਰੀ ਸਿੰਗ ਇਕ ਤੈ ਥਾਏ ਰਾਖੇ, ਮਨ ਹਰ ਜਪ ਭ੍ਰਮ ਪਾਉ ਗੋਈ।
ਮਤਲਬ ਉਹ ਪ੍ਰਭੂ ਬੱਕਰੀ ਅਤੇ ਸ਼ੇਰ ਵਰਗੇ ਯਾਨੀ ਦੁਸ਼ਮਣਾਂ ਨੂੰ ਇੱਕੋ ਥਾਂ ਤੇ ਇਕੱਠੇ ਰੱਖ ਸਕਦਾ ਹੈ। ਜਦੋਂ ਮੈਂ ਇਹ ਤੁਕ ਪੜ੍ਹਦਾ ਤਾਂ ਮਨ ਵਿੱਚ ਹੈਰਾਨੀ ਹੁੰਦੀ ਹੈ, ਇੱਕ ਵਿਸਮਾਦ ਪੈਦਾ ਹੁੰਦਾ ਹੈ। ਇਹ ਕਿਵੇਂ ਸੰਭਵ ਹੈ? ਗੁਰੂ ਸਾਹਿਬ ਇਹਨਾਂ ਵਿਰੋਧਾਭਾਸਾਂ ਰਾਹੀਂ ਸਾਨੂੰ ਕੀ ਸਮਝਾਉਣਾ ਚਾਹੁੰਦੇ ਨੇ?
ਇਹ ਤੁਕਾਂ ਸ਼ਬਦ ਦਾ ਦਿਲ ਨੇ। ਇਹ ਸਾਨੂੰ ਸਿਖਾਉਂਦੀਆਂ ਨੇ ਕਿ ਸਾਡੀ ਤਰਕਸ਼ੀਲ ਸੋਚ, ਸਾਡਾ ਲੌਜਿਕ ਜਿੱਥੇ ਖਤਮ ਹੁੰਦਾ, ਉੱਥੋਂ ਉਸ ਦੀ ਖੇਡ ਸ਼ੁਰੂ ਹੁੰਦੀ ਹੈ। ਪਹਿਲਾਂ ਇਸ ਨੂੰ ਬਾਹਰੀ ਪੱਧਰ ਤੇ ਸਮਝੋ। ਉਹ ਸਿਰਜਣਹਾਰ ਜਿਸਨੇ ਸਾਰੀ ਕਾਇਨਾਤ ਬਣਾਈ ਹੈ, ਉਸ ਲਈ ਕੁਝ ਵੀ ਅਸੰਭਵ ਨਹੀਂ ਹੈ। ਉਸਨੇ ਪਾਣੀ ਦੇ ਉੱਪਰ ਧਰਤੀ ਨੂੰ ਟਿਕਾਇਆ ਹੋਇਆ ਹੈ, ਉਸਨੇ ਸੁੱਕੀ ਲੱਕੜ ਦੇ ਅੰਦਰ ਅੱਗ ਛੁਪਾ ਕੇ ਰੱਖੀ ਹੈ। ਇਹ ਸਭ ਉਸ ਦੀ ਬੇਅੰਤ ਸ਼ਕਤੀ ਦੇ ਪ੍ਰਗਟਾਵੇ ਨੇ ਜਿਸ ਨੂੰ ਸਾਡਾ ਵਿਗਿਆਨ ਅੱਜ ਵੀ ਪੂਰੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰ ਰਿਹਾ ਹੈ। ਪਰ ਇਸ ਦਾ ਇੱਕ ਹੋਰ ਡੂੰਘਾ ਅੰਦਰੂਨੀ ਅਰਥ ਹੈ।
ਅਤੇ ਉਹ ਅੰਦਰੂਨੀ ਅਰਥ ਕੀ ਹੈ?
ਉਹ ਅੰਦਰੂਨੀ ਅਰਥ ਸਾਡੇ ਆਪਣੇ ਮਨ ਨਾਲ ਜੁੜਿਆ ਹੋਇਆ ਹੈ। ਸਾਡੇ ਅੰਦਰ ਵੀ ਤਾਂ ਇੱਕ ਸ਼ੇਰ ਤੇ ਇੱਕ ਬੱਕਰੀ ਵਸਦੇ ਨੇ। ਹਾਂ, ਸ਼ੇਰ ਹੈ ਸਾਡਾ ਗੁੱਸਾ, ਸਾਡਾ ਹੰਕਾਰ, ਸਾਡਾ ਡਰ।
ਅਤੇ ਬੱਕਰੀ ਹੈ ਸਾਡੀ ਸ਼ਾਂਤੀ, ਸਾਡੀ ਨਿਮਰਤਾ, ਸਾਡੀ ਹਿੰਮਤ। ਜ਼ਿਆਦਾਤਰ ਸਮਾਂ ਸਾਡਾ ਅੰਦਰੂਨੀ ਸ਼ੇਰ ਸਾਡੀ ਅੰਦਰੂਨੀ ਬੱਕਰੀ ਨੂੰ ਖਾ ਜਾਂਦਾ ਹੈ।
ਹੂੰ, ਸਹੀ ਗੱਲ ਹੈ।
ਗੁੱਸਾ ਸ਼ਾਂਤੀ ਤੇ ਹਾਵੀ ਹੋ ਜਾਂਦਾ, ਡਰ ਹਿੰਮਤ ਨੂੰ ਦਬਾ ਦਿੰਦਾ। ਗੁਰੂ ਸਾਹਿਬ ਕਹਿ ਰਹੇ ਨੇ ਕਿ ਜਿਸ ਪ੍ਰਭੂ ਨੇ ਬਾਹਰ ਸ਼ੇਰ ਤੇ ਬੱਕਰੀ ਨੂੰ ਇੱਕ ਥਾਂ ਤੇ ਰੱਖਣ ਦੀ ਤਾਕਤ ਰੱਖੀ ਹੈ, ਉਹ ਤੇਰੇ ਮਨ ਦੇ ਅੰਦਰ ਵੀ ਇਹਨਾਂ ਵਿਰੋਧੀ ਭਾਵਨਾਵਾਂ ਵਿੱਚ ਸੰਤੁਲਨ ਪੈਦਾ ਕਰ ਸਕਦਾ ਹੈ।
ਵਾਹ।
ਬਸ ਲੋੜ ਹੈ ਉਸ ਦੇ ਨਾਮ ਤੇ, ਉਸ ਦੀ ਸ਼ਕਤੀ ਤੇ ਭਰੋਸਾ ਕਰਨ ਦੀ। ਜਦੋਂ ਇਹ ਭਰੋਸਾ ਆਂਦਾ ਤਾਂ ਸਾਰੇ ਭਰਮ, ਭਉ, ਸਾਰੇ ਸ਼ੱਕ ਤੇ ਡਰ ਆਪਣੇ ਆਪ ਦੂਰ ਹੋ ਜਾਂਦੇ ਨੇ, ਕਿਉਂਕਿ ਫਿਰ ਸਾਨੂੰ ਪਤਾ ਹੁੰਦਾ ਹੈ ਕਿ ਸਾਡੇ ਅੰਦਰ ਦੇ ਤੂਫਾਨ ਨੂੰ ਸ਼ਾਂਤ ਕਰਨ ਵਾਲਾ ਕੋਈ ਹੈ।
ਇਹ ਤਾਂ ਬਹੁਤ ਹੀ ਕਮਾਲ ਦੀ ਵਿਆਖਿਆ ਹੈ। ਇਸ ਦਾ ਮਤਲਬ ਹੈ ਕਿ ਜ਼ਿੰਦਗੀ ਦੀਆਂ ਮੁਸ਼ਕਲਾਂ ਜੋ ਸਾਨੂੰ ਵਿਰੋਧੀ ਤਾਕਤਾਂ ਵਾਂਗ ਲੱਗਦੀਆਂ ਨੇ, ਜਿਵੇਂ ਸਫਲਤਾ ਤੇ ਅਸਫਲਤਾ, ਖੁਸ਼ੀ ਤੇ ਗਮੀ, ਉਹ ਵੀ ਉਸੇ ਇੱਕ ਸੰਤੁਲਨ ਦਾ ਹਿੱਸਾ ਨੇ।
ਹਾਂ, ਬਿਲਕੁਲ।
ਇਹ ਸੋਚ ਤਾਂ ਸਾਨੂੰ ਹਾਲਾਤਾਂ ਤੇ ਸਿਰਫ ਪ੍ਰਤੀਕਿਰਿਆ ਕਰਨ ਦੀ ਬਜਾਏ ਇੱਕ ਵੱਖਰੇ ਨਜ਼ਰੀਏ ਨਾਲ ਦੇਖਣ ਲਈ ਪ੍ਰੇਰਿਤ ਕਰਦੀ ਹੈ।
ਤੁਸੀਂ ਬਿਲਕੁਲ ਸਹੀ ਨੁਕਤੇ ਤੇ ਪਹੁੰਚੇ ਹੋ। ਇਸੇ ਨੂੰ ਇੱਕ ਪ੍ਰੋਐਕਟਿਵ ਸੋਲ ਜਾਂ ਇੱਕ ਜਾਗਰੂਕ ਆਤਮਾ ਕਿਹਾ ਜਾ ਸਕਦਾ ਹੈ। ਇੱਕ ਪ੍ਰਤੀਕਿਰਿਆਸ਼ੀਲ, ਮਤਲਬ ਰਿਐਕਟਿਵ ਵਿਅਕਤੀ ਹਾਲਾਤਾਂ ਦਾ ਗੁਲਾਮ ਹੁੰਦਾ। ਖੁਸ਼ੀ ਆਈ ਤਾਂ ਹੱਸ ਪਿਆ, ਦੁੱਖ ਆਇਆ ਤਾਂ ਰੋ ਪਿਆ।
ਪਰ ਇੱਕ ਜਾਗਰੂਕ ਆਤਮਾ ਸਮਝਦੀ ਹੈ ਕਿ ਇਹ ਸਭ ਉਸ ਵੱਡੇ ਸੰਤੁਲਨ ਦਾ ਹਿੱਸਾ ਨੇ। ਉਹ ਜਾਣਦੀ ਹੈ ਕਿ ਮੇਰੀ ਅਸਲ ਤਾਕਤ ਮੇਰੇ ਹਾਲਾਤਾਂ ਤੋਂ ਨਹੀਂ, ਬਲਕਿ ਉਸ ਸਰਵ ਸ਼ਕਤੀਮਾਨ ਨਾਲ ਮੇਰੇ ਸਬੰਧ ਤੋਂ ਆਉਂਦੀ ਹੈ।
ਸਹੀ ਗੱਲ ਹੈ।
ਜਦੋਂ ਇਹ ਵਿਸ਼ਵਾਸ ਪੱਕਾ ਹੋ ਜਾਂਦਾ ਤਾਂ ਅਨਿਸ਼ਚਿਤਤਾ ਦੀ ਥਾਂ ਤੇ ਇੱਕ ਡੂੰਘਾ ਠਹਿਰਾਓ ਆ ਜਾਂਦਾ। ਡਰ ਉੱਥੇ ਹੁੰਦਾ ਹੈ ਜਿੱਥੇ ਭਵਿੱਖ ਦਾ ਪਤਾ ਨਾ ਹੋਵੇ, ਪਰ ਜਦੋਂ ਕੋਈ ਆਪਣਾ ਸਭ ਕੁਝ ਉਸ ਇੱਕ ਤੇ ਛੱਡ ਦਿੰਦਾ ਹੈ ਤਾਂ ਭਵਿੱਖ ਦੀ ਚਿੰਤਾ ਖਤਮ ਹੋ ਜਾਂਦੀ ਹੈ।
ਤੁਸੀਂ ਭਰੋਸੇ ਅਤੇ ਠਹਿਰਾਵ ਦੀ ਗੱਲ ਕੀਤੀ ਅਤੇ ਇਹ ਮੈਨੂੰ ਸ਼ਬਦ ਦੀਆਂ ਅਗਲੀਆਂ ਤੁਕਾਂ ਤੇ ਲਿਆਉਂਦਾ, ਜਿੱਥੇ ਗੁਰੂ ਸਾਹਿਬ ਹਰੀ ਦੀ ਵਡਿਆਈ ਦਾ ਇੱਕ ਹੋਰ ਪਹਿਲੂ ਦਿਖਾਉਂਦੇ ਨੇ। ਉਹ ਨਿਮਾਣਿਆਂ ਨੂੰ ਮਾਣ ਦੇਣ ਦੀ ਗੱਲ ਕਰਦੇ ਨੇ। ਇਸ ਲਈ ਉਹਨਾਂ ਨੇ ਮਿੱਟੀ ਦੀ ਇੱਕ ਬਹੁਤ ਹੀ ਸਧਾਰਨ ਪਰ ਡੂੰਘੀ ਉਦਾਹਰਣ ਵਰਤੀ ਹੈ। ਉਹ ਕਹਿੰਦੇ ਨੇ ਕਿ ਪ੍ਰਭੂ ਨੇ ਮਿੱਟੀ, ਪਾਣੀ ਅਤੇ ਹਵਾ ਨੂੰ ਬੰਨ੍ਹ ਕੇ ਰੱਖਿਆ, ਪਰ ਜਦੋਂ ਹਵਾ ਚੱਲਦੀ ਹੈ ਤਾਂ ਉਹੀ ਮਿੱਟੀ ਦੀ ਢੇਰੀ ਉੱਡ ਕੇ ਰਾਜਿਆਂ ਦੇ ਸਿਰ ਤੇ ਪੈ ਜਾਂਦੀ ਹੈ। ਇਹ ਕਿੰਨੀ ਹੈਰਾਨੀ ਵਾਲੀ ਗੱਲ ਹੈ!
ਬਹੁਤ ਹੈਰਾਨੀ ਵਾਲੀ। ਆਮ ਤੌਰ ਤੇ ਮਿੱਟੀ ਜਾਂ ਧੂੜ ਨੂੰ ਸਭ ਤੋਂ ਨਿਮਾਣਾ ਸਮਝਿਆ ਜਾਂਦਾ ਹੈ, ਉਹ ਪੈਰਾਂ ਹੇਠ ਹੁੰਦੀ ਹੈ।
ਹਾਂਜੀ, ਤਾਂ ਗੁਰੂ ਸਾਹਿਬ ਦੀ ਨਜ਼ਰ ਦੇਖੋ, ਉਹ ਕਹਿੰਦੇ ਨੇ ਕਿ ਜਦੋਂ ਪ੍ਰਭੂ ਦੀ ਹਵਾ ਚੱਲਦੀ ਹੈ, ਯਾਨੀ ਜਦੋਂ ਉਸ ਦੀ ਮਿਹਰ ਹੁੰਦੀ ਹੈ, ਤਾਂ ਉਹੀ ਧੂੜ, ਉਹੀ ਨਿਮਾਣਾ ਵੱਡੇ ਵੱਡੇ ਰਾਜਿਆਂ ਮਹਾਰਾਜਿਆਂ ਦੇ ਸਿਰਾਂ ਦਾ ਤਾਜ ਬਣ ਜਾਂਦੀ ਹੈ। ਇਹ ਸਿਰਫ ਇੱਕ ਕੁਦਰਤੀ ਘਟਨਾ ਦਾ ਵਰਣਨ ਨਹੀਂ ਹੈ, ਇਹ ਇੱਕ ਅਧਿਆਤਮਿਕ ਸਿਧਾਂਤ ਹੈ। ਗੁਰੂ ਸਾਹਿਬ ਸਮਝਾ ਰਹੇ ਨੇ ਕਿ ਜਿਨ੍ਹਾਂ ਭਗਤਾਂ ਨੂੰ, ਜਿਨ੍ਹਾਂ ਸੇਵਾਦਾਰਾਂ ਨੂੰ ਦੁਨੀਆ ਨਿਮਾਣਾ, ਕਮਜ਼ੋਰ ਜਾਂ ਮਾਮੂਲੀ ਸਮਝਦੀ ਹੈ, ਪਰਮਾਤਮਾ ਉਹਨਾਂ ਨੂੰ ਅਜਿਹੀ ਵਡਿਆਈ, ਅਜਿਹਾ ਮਾਣ ਬਖਸ਼ਦਾ ਹੈ ਕਿ ਸਾਰਾ ਸੰਸਾਰ ਉਹਨਾਂ ਦੇ ਕਦਮਾਂ ਵਿੱਚ ਝੁਕਦਾ ਹੈ। ਇਹ ਉਸ ਪ੍ਰਭੂ ਦੀ ਖੇਡ ਹੈ, ਉਸ ਦੀ ਵਡਿਆਈ ਹੈ।
ਇਹ ਤਾਂ ਅੱਜ ਦੀ ਦੁਨੀਆ ਦੇ ਸਫਲਤਾ ਦੇ ਪੈਮਾਨਿਆਂ ਦੇ ਬਿਲਕੁਲ ਉਲਟ ਹੈ। ਅੱਜ ਤਾਂ ਸਾਨੂੰ ਸਿਖਾਇਆ ਜਾਂਦਾ ਹੈ ਕਿ ਅੱਗੇ ਵਧਣ ਲਈ ਖੁਦ ਨੂੰ ਉੱਚਾ ਦਿਖਾਉਣਾ, ਆਪਣੀਆਂ ਪ੍ਰਾਪਤੀਆਂ ਦਾ ਢਿੰਡੋਰਾ ਪਿੱਟਣਾ ਜ਼ਰੂਰੀ ਹੈ। ਹਰ ਕੋਈ ਆਪਣੇ ਸੋਸ਼ਲ ਮੀਡੀਆ ਤੇ, ਆਪਣੇ ਕੰਮ ਤੇ ਇੱਕ ਐਲਗੋਰਿਦਮ ਨੂੰ ਖੁਸ਼ ਕਰਨ ਵਿੱਚ ਲੱਗਾ ਹੋਇਆ ਹੈ ਤਾਂ ਜੋ ਉਸ ਨੂੰ ਸਤਿਕਾਰ ਮਿਲੇ। ਪਰ ਇੱਥੇ ਤਾਂ ਗੱਲ ਬਿਲਕੁਲ ਵੱਖਰੀ ਹੋ ਰਹੀ ਹੈ।
ਬਿਲਕੁਲ ਵੱਖਰੀ। ਅਸੀਂ ਇੱਕ ਅਜਿਹੀ ਦੁਨੀਆ ਵਿੱਚ ਜੀ ਰਹੇ ਹਾਂ ਜੋ ਬਾਹਰੀ ਦਿਖਾਵੇ ਦੇ ਐਲਗੋਰਿਥਮ ਤੇ ਚੱਲਦੀ ਹੈ। ਕਾਰਪੋਰੇਟ ਜਗਤ ਦਾ ਐਲਗੋਰਿਦਮ, ਸੋਸ਼ਲ ਮੀਡੀਆ ਦਾ ਐਲਗੋਰਿਦਮ, ਹਰ ਜਗ੍ਹਾ ਕੁਝ ਨਿਯਮ ਨੇ ਜਿਨ੍ਹਾਂ ਨੂੰ ਪੂਰਾ ਕਰਕੇ ਹੀ ਤੁਹਾਨੂੰ ਮਾਨਤਾ ਮਿਲਦੀ ਹੈ। ਪਰ ਗੁਰੂ ਸਾਹਿਬ ਸਾਨੂੰ ਦੱਸ ਰਹੇ ਨੇ ਕਿ ਸੱਚੀ ਇੱਜ਼ਤ, ਸੱਚਾ ਮਾਣ ਦੁਨੀਆ ਦੇ ਬਣਾਏ ਇਹਨਾਂ ਐਲਗੋਰਿਦਮਾਂ ਤੋਂ ਨਹੀਂ ਮਿਲਦਾ। ਉਹ ਤਾਂ ਪ੍ਰਭੂ ਦੀ ਨਜ਼ਰੇ ਕਰਮ, ਉਸ ਦੀ ਮਿਹਰ ਦੀ ਨਜ਼ਰ ਨਾਲ ਪ੍ਰਾਪਤ ਹੁੰਦਾ ਹੈ। ਅਤੇ ਉਸ ਦੀ ਮਿਹਰ ਦੀ ਨਜ਼ਰ ਦਾ ਸਭ ਤੋਂ ਵੱਡਾ ਮਾਪਦੰਡ ਹੰਕਾਰ ਨਹੀਂ, ਬਲਕਿ ਨਿਮਰਤਾ ਹੈ। ਮੈਨੂੰ ਇੱਕ ਵਾਰ ਦੀ ਗੱਲ ਯਾਦ ਹੈ, ਮੈਂ ਇੱਕ ਬਹੁਤ ਵੱਡੇ ਕਾਰੋਬਾਰੀ ਨੂੰ ਮਿਲੀ। ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਸਾਰੀ ਜ਼ਿੰਦਗੀ ਪੈਸਾ ਤੇ ਸ਼ੋਹਰਤ ਕਮਾਉਣ ਵਿੱਚ ਲਗਾ ਦਿੱਤੀ। ਸਭ ਕੁਝ ਹਾਸਿਲ ਕੀਤਾ, ਪਰ ਅੰਦਰੋਂ ਹਮੇਸ਼ਾ ਖਾਲੀ ਮਹਿਸੂਸ ਕੀਤਾ। ਫਿਰ ਉਹਨਾਂ ਨੇ ਬਿਨਾਂ ਕਿਸੇ ਨੂੰ ਦੱਸੇ ਇੱਕ ਹਸਪਤਾਲ ਵਿੱਚ ਮਰੀਜ਼ਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਉਹ ਕਹਿੰਦੇ, ਜੋ ਸਕੂਨ ਤੇ ਸਤਿਕਾਰ ਮੈਨੂੰ ਉੱਥੇ ਬਿਨਾਂ ਨਾਮ ਦੇ ਇੱਕ ਆਮ ਸੇਵਾਦਾਰ ਬਣ ਕੇ ਮਿਲਿਆ, ਉਹ ਮੈਨੂੰ ਕਰੋੜਾਂ ਦੇ ਸੌਦੇ ਕਰਕੇ ਕਦੇ ਨਹੀਂ ਮਿਲਿਆ ਸੀ। ਇਹ ਹੈ ਨਿਮਰਤਾ ਦੀ ਤਾਕਤ। ਜਿੰਨਾ ਕੋਈ ਝੁਕਦਾ ਹੈ, ਪ੍ਰਭੂ ਉਸ ਨੂੰ ਉਨਾ ਹੀ ਉੱਚਾ ਚੁੱਕਦਾ ਹੈ।
ਇਹ ਸੁਣ ਕੇ ਤਾਂ ਲੱਗਦਾ ਹੈ ਕਿ ਦੁਨਿਆਵੀ ਨਿਰਭਰਤਾ ਨੂੰ ਛੱਡਣ ਦਾ ਰਾਹ ਸਿੱਧਾ ਹੰਕਾਰ ਨੂੰ ਛੱਡ ਕੇ ਨਿਮਰਤਾ ਧਾਰਨ ਕਰਨ ਵਿੱਚੋਂ ਲੰਘਦਾ ਹੈ। ਕੀ ਇਹ ਦੋਵੇਂ ਇੱਕੋ ਸਿੱਕੇ ਦੇ ਦੋ ਪਾਸੇ ਨੇ?
ਯਕੀਨਨ, ਹੰਕਾਰ ਸਾਨੂੰ ਦੁਨੀਆ ਨਾਲ ਬੰਨ੍ਹਦਾ ਹੈ, ਕਿਉਂਕਿ ਹੰਕਾਰ ਨੂੰ ਪੋਸ਼ਣ ਲਈ ਹਮੇਸ਼ਾ ਦੂਜਿਆਂ ਤੋਂ ਪ੍ਰਸ਼ੰਸਾ ਤੇ ਪ੍ਰਵਾਨਗੀ ਦੀ ਲੋੜ ਹੁੰਦੀ ਹੈ।
ਸਹੀ ਗੱਲ ਹੈ।
ਜੇ ਤਾਰੀਫ ਨਾ ਮਿਲੇ ਤਾਂ ਹੰਕਾਰ ਦੁਖੀ ਹੁੰਦਾ ਹੈ। ਦੂਜੇ ਪਾਸੇ ਨਿਮਰਤਾ ਸਾਨੂੰ ਉਸ ਪ੍ਰਭੂ ਨਾਲ ਜੋੜਦੀ ਹੈ। ਜਦੋਂ ਅਸੀਂ ਪੂਰੇ ਦਿਲ ਨਾਲ ਇਹ ਮੰਨ ਲੈਂਦੇ ਹਾਂ ਕਿ ਮੈਂ ਤੁਝ ਬਿਨ ਅਵਰ ਨਾ ਕੋਈ, ਤਾਂ ਹੰਕਾਰ ਆਪਣੇ ਆਪ ਟੁੱਟ ਜਾਂਦਾ ਹੈ। ਕਿਉਂਕਿ ਫਿਰ ਸਾਨੂੰ ਪਤਾ ਹੁੰਦਾ ਹੈ ਕਿ ਸਾਡੀ ਕੀਮਤ ਦੁਨੀਆ ਦੇ ਲਾਈਕਸ ਜਾਂ ਕਮੈਂਟਸ ਨਾਲ ਨਹੀਂ, ਬਲਕਿ ਉਸ ਪ੍ਰੀਤਮ ਦੀ ਨਜ਼ਰ ਵਿੱਚ ਹੈ। ਫਿਰ ਅਸੀਂ ਮਿੱਟੀ ਵਾਂਗ ਹੋ ਜਾਂਦੇ ਹਾਂ ਅਤੇ ਉਹ ਪ੍ਰਭੂ ਹਵਾ ਵਾਂਗ ਸਾਨੂੰ ਉੱਪਰ ਚੁੱਕ ਲੈਂਦਾ ਹੈ। ਇਹ ਅਧਿਆਤਮਿਕਤਾ ਦਾ ਇੱਕ ਬੁਨਿਆਦੀ ਨਿਯਮ ਹੈ ਜੋ ਹਰ ਥਾਂ ਲਾਗੂ ਹੁੰਦਾ।
ਅੱਜ ਦੀ ਇਹ ਸਾਰੀ ਗੱਲਬਾਤ ਤੋਂ ਬਾਅਦ ਮੈਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਅਕਸਰ ਤਾਕਤ, ਸਹਾਰਾ ਤੇ ਸਤਿਕਾਰ ਗਲਤ ਥਾਵਾਂ ਤੇ ਲੱਭਦੇ ਰਹਿੰਦੇ ਹਾਂ। ਅਸੀਂ ਬਾਹਰ ਭਟਕਦੇ ਹਾਂ, ਜਦਕਿ ਗੁਰੂ ਸਾਹਿਬ ਸਾਨੂੰ ਕੁਦਰਤ ਦੀਆਂ ਸਧਾਰਨ ਉਦਾਹਰਣਾਂ ਦੇ ਕੇ ਸਮਝਾ ਰਹੇ ਨੇ ਕਿ ਅਸਲ ਸੰਤੁਲਨ ਤੇ ਤਾਕਤ ਦਾ ਸੋਮਾ ਤਾਂ ਸਾਡੇ ਅੰਦਰ ਹੀ ਹੈ। ਬਸ ਉਸ ਇੱਕ ਤੇ ਭਰੋਸਾ ਕਰਨ ਤੇ ਉਸ ਅੱਗੇ ਝੁਕਣ ਦੀ ਲੋੜ ਹੈ।
ਤੁਸੀਂ ਬਿਲਕੁਲ ਸਹੀ ਸਾਰ ਕੱਢਿਆ ਹੈ। ਅੰਤ ਵਿੱਚ ਇਹ ਸ਼ਬਦ ਸਾਨੂੰ ਅਰਦਾਸ ਦੀ ਅਸਲ ਸ਼ਕਤੀ ਦੀ ਯਾਦ ਦਿਵਾਉਂਦੇ ਹੈ। ਸਾਡੇ ਲਈ ਅਰਦਾਸ ਅਕਸਰ ਮੰਗਾਂ ਦੀ ਇੱਕ ਸੂਚੀ ਹੁੰਦੀ ਹੈ, ਪਰ ਗੁਰਬਾਣੀ ਅਨੁਸਾਰ ਅਸਲ ਅਰਦਾਸ ਮੰਗਣਾ ਨਹੀਂ, ਸਗੋਂ ਸੌਂਪਣਾ ਹੈ।
ਸੌਂਪਣਾ।
ਆਪਣੀਆਂ ਕਮਜ਼ੋਰੀਆਂ, ਆਪਣੀਆਂ ਸ਼ਕਤੀਆਂ, ਆਪਣੇ ਡਰ, ਆਪਣੀਆਂ ਉਮੀਦਾਂ, ਸਭ ਕੁਝ ਉਸ ਇੱਕ ਅੱਗੇ ਢੇਰੀ ਕਰ ਦੇਣਾ।
ਇਸ ਭਰੋਸੇ ਨਾਲ ਕਿ ਜਿਉ ਭਾਵੇ ਤਿਉ ਰਾਖ ਮੇਰੇ ਸਾਹਿਬ, ਇਹ ਸੰਪੂਰਨ ਸਮਰਪਣ ਦੀ, ਪੂਰਨ ਵਿਸ਼ਵਾਸ ਦੀ ਅਵਸਥਾ ਹੈ। ਜਦੋਂ ਅਸੀਂ ਆਪਣੀ ਛੋਟੀ ਜਿਹੀ ਸਿਆਣਪ ਤੇ ਭਰੋਸਾ ਕਰਨਾ ਛੱਡ ਦਿੰਦੇ ਹਾਂ, ਤਾਂ ਹੀ ਉਸ ਦੀ ਬੇਅੰਤ ਰਹਿਮਤ ਲਈ ਦਰਵਾਜ਼ਾ ਖੁੱਲ੍ਹਦਾ ਹੈ।
ਤਾਂ ਕੁੱਲ ਮਿਲਾ ਕੇ ਅੱਜ ਦਾ ਸੰਦੇਸ਼ ਇਹ ਹੈ ਕਿ ਜ਼ਿੰਦਗੀ ਦੀ ਗੱਡੀ ਦਾ ਸਟੀਅਰਿੰਗ ਆਪਣੇ ਹੱਥਾਂ ਵਿੱਚ ਰੱਖਣ ਦੀ ਜ਼ਿੱਦ ਛੱਡ ਕੇ ਉਸ ਸਰਵ ਸ਼ਕਤੀਮਾਨ ਦੇ ਹੱਥਾਂ ਵਿੱਚ ਸੌਂਪ ਦੇਣਾ।
ਹਾਂਜੀ।
ਕਿਉਂਕਿ ਜਦੋਂ ਤੱਕ ਅਸੀਂ ਖੁਦ ਨੂੰ ਚਾਲਕ ਸਮਝਦੇ ਰਹਾਂਗੇ, ਉਦੋਂ ਤੱਕ ਡਰ ਤੇ ਚਿੰਤਾ ਬਣੀ ਰਹੇਗੀ। ਪਰ ਜਦੋਂ ਅਸੀਂ ਉਸ ਨੂੰ ਆਪਣਾ ਰਾਖਾ ਮੰਨ ਲੈਂਦੇ ਹਾਂ, ਤਾਂ ਇੱਕ ਡੂੰਘਾ ਸਕੂਨ ਮਿਲਦਾ ਹੈ, ਕਿਉਂਕਿ ਉਸ ਵਰਗਾ ਹੋਰ ਕੋਈ ਨਹੀਂ ਹੈ। ਤੁਝ ਬਿਨ ਅਵਰ ਨ ਕੋਈ।
ਹਾਂ, ਅਤੇ ਇਹ ਵਿਚਾਰ ਸਾਨੂੰ ਸਾਰਿਆਂ ਨੂੰ ਆਪਣੇ ਆਪ ਤੋਂ ਇੱਕ ਸਵਾਲ ਪੁੱਛਣ ਲਈ ਪ੍ਰੇਰਿਤ ਕਰਦਾ ਹੈ। ਜਦੋਂ ਸਾਡੀ ਰੋਜ਼ਾਨਾ ਜ਼ਿੰਦਗੀ ਵਿੱਚ ਕੋਈ ਚੁਣੌਤੀ ਆਉਂਦੀ ਹੈ, ਕੋਈ ਮੁਸ਼ਕਿਲ ਦਰਵਾਜ਼ਾ ਖੜਕਾਉਂਦੀ ਹੈ, ਤਾਂ ਸਾਡਾ ਪਹਿਲਾ ਸਭ ਤੋਂ ਸੁਭਾਵਿਕ ਪ੍ਰਤੀਕਰਮ ਕੀ ਹੁੰਦਾ ਹੈ? ਕੀ ਸਾਡਾ ਹੱਥ ਤੁਰੰਤ ਫੋਨ ਵੱਲ ਜਾਂਦਾ ਹੈ ਕਿਸੇ ਨੂੰ ਆਪਣੀ ਸਮੱਸਿਆ ਦੱਸਣ ਲਈ? ਜਾਂ ਕੀ ਸਾਡਾ ਮਨ ਇੱਕ ਪਲ ਲਈ ਰੁਕ ਕੇ, ਅੰਦਰ ਝੁਕ ਕੇ ਉਸ ਅਦਿੱਖ ਸ਼ਕਤੀ ਅੱਗੇ ਅਰਦਾਸ ਵਿੱਚ ਜੁੜਦਾ ਹੈ? ਸਾਡੀ ਇਹ ਪਹਿਲੀ ਪ੍ਰਵਿਰਤੀ, ਸਾਡਾ ਪਹਿਲਾ ਰਿਐਕਸ਼ਨ ਇਸ ਗੱਲ ਦਾ ਸ਼ੀਸ਼ਾ ਹੈ ਕਿ ਸਾਡੀ ਨਿਰਭਰਤਾ ਦੀਆਂ ਜੜ੍ਹਾਂ ਅਸਲ ਵਿੱਚ ਕਿੱਥੇ ਨੇ, ਦੁਨੀਆ ਵਿੱਚ ਜਾਂ ਉਸ ਇੱਕ ਦਰ ਤੇ?
ਇਹ ਇੱਕ ਅਜਿਹਾ ਸਵਾਲ ਹੈ ਜਿਸ ਦਾ ਜਵਾਬ ਸਾਨੂੰ ਸ਼ਾਇਦ ਸ਼ਬਦਾਂ ਵਿੱਚ ਨਹੀਂ, ਸਗੋਂ ਆਪਣੇ ਰੋਜ਼ਾਨਾ ਦੇ ਅਮਲਾਂ ਵਿੱਚ ਲੱਭਣਾ ਪਵੇਗਾ। ਇਸ ਵਿਚਾਰ ਚਰਚਾ ਵਿੱਚ ਸਾਡੇ ਕੋਲੋਂ ਬਹੁਤ ਭੁੱਲਾਂ ਹੋਈਆਂ ਹੋਣਗੀਆਂ। ਗੁਰੂ ਅਤੇ ਸੰਗਤ ਬਖਸ਼ਣਹਾਰ ਹੈ। ਗੁਰੂ ਦੀ ਮਤੀ ਤਾਂ ਅਥਾਹ ਸਮੁੰਦਰ ਹੈ। ਅਸੀਂ ਤਾਂ ਬਸ ਕੰਢੇ ਤੇ ਬੈਠ ਕੇ ਕੁਝ ਛਿੱਟਿਆਂ ਹੀ ਮਾਣਨ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਨਾਲ ਜੁੜਨ ਲਈ ਆਪ ਸਭ ਦਾ ਧੰਨਵਾਦ। ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।